SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਹੀ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ Amritpal Singh ਦੇ ਸਾਥੀਆਂ ਦੀ। ਕਹਿੰਦੇ ਕਿ ਅੱਜ Punjab ਦੇ ਵਿੱਚ ਪਹੁੰਚ ਜਾਣਗੇ ਅੰਮ੍ਰਿਤਪਾਲ ਦੇ ਸਾਥੀ।
ਹਾਂ ਬਿਲਕੁਲ ਜੀ, Amritpal Singh ਦੇ ਸੱਤ ਸਾਥੀਆਂ ਦੇ ਉੱਤੇ ਜਿਨ੍ਹਾਂ ਦੇ ਉੱਤੇ ਐਨ ਐਸ ਏ ਲੱਗਾ ਸੀ, ਉਹਨਾਂ ਦਾ ਐਨ ਐਸ ਏ ਦੇ ਵਿੱਚ ਨਹੀਂ ਵਾਧਾ ਕੀਤਾ ਗਿਆ ਤੇ ਉਹ ਅੱਜ Punjab ਦੀ ਜੇਲ੍ਹ ਦੇ ਵਿੱਚ ਆ ਜਾਣਗੇ। ਡਿਬਰੂਗੜ੍ਹ ਦੇ ਵਿੱਚ ਲੰਘੇ ਕੱਲ੍ਹ Punjab ਦੀ ਪੁਲਿਸ ਦੀ ਟੀਮ ਗਈ ਸੀ, ਇਹਨਾਂ ਸੱਤਾਂ ਨੂੰ ਲੈ ਕੇ Punjab ਦੇ ਵਿੱਚ ਆਇਆ ਜਾਣਾ। ਇਹ ਸੱਤੇ ਇੱਕੋ ਜੇਲ੍ਹ ਦੇ ਵਿੱਚ ਰੱਖੇ ਜਾਣਗੇ ਜਾਂ ਅੱਡ ਅੱਡ ਜੇਲ੍ਹਾਂ 'ਚ ਰੱਖੇ ਜਾਣਗੇ, ਇਹ ਤਾਂ ਚਲੋ ਆਉਣ ਵਾਲਾ ਵਕਤ ਦੱਸੂਗਾ। ਪਰ ਕਿਉਂਕਿ ਪਿਛਲੇ ਦੋ ਸਾਲਾਂ ਤੋਂ ਇਹਨਾਂ ਦੇ ਉੱਤੇ ਐਨ ਐਸ ਏ ਲੱਗਾ ਹੋਇਆ ਤੇ ਹੁਣ ਜਿਹੜਾ ਐਨ ਐਸ ਏ ਆ ਉਹਦੇ ਵਿੱਚ ਵਾਧਾ ਨਹੀਂ ਕੀਤਾ ਗਿਆ, ਇਸ ਕਰਕੇ ਇਹਨਾਂ ਨੇ ਵਾਪਸ ਆ ਜਾਣਾ। ਇਹਨਾਂ ਦੇ ਉੱਤੇ ਹੁਣ Punjab ਦੀ ਪੁਲਿਸ ਆਪਣੇ ਤਰੀਕੇ ਦੀ ਕਾਰਵਾਈ ਕਰੂਗੀ ਜਾਂ ਨਹੀਂ ਕਰੂਗੀ ਜਾਂ ਕੀ ਕਰੂਗੀ, ਇਹਦੇ ਬਾਰੇ ਤਾਂ ਕੁਝ ਕਹਿ ਨਹੀਂ ਸਕਦੇ। ਪਰ ਗੱਲ ਇਹ ਜੀ ਕਿ ਲੰਮੇ ਸਮੇਂ ਤੋਂ ਆਪਾਂ ਜਾਣਦੇ ਕਿ ਗੱਲ ਚਰਚਾ ਦੇ ਵਿੱਚ ਇਹ ਰਹੀ ਹੈ ਵੀ ਪਹਿਲਾਂ ਇਹਨਾਂ ਦੇ ਉੱਤੇ ਇੱਕ ਸਾਲ ਦਾ ਐਨ ਐਸ ਏ ਸੀ, ਫਿਰ ਇੱਕ ਸਾਲ ਦਾ ਵਾਧਾ ਕਰ ਦਿੱਤਾ ਗਿਆ, ਹੁਣ ਵਾਧਾ ਨਹੀਂ ਕੀਤਾ ਗਿਆ। ਸੋ ਸੱਤ ਜਣੇ ਜਿਹੜੇ ਆ, ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ, ਇਹਦੇ ਵਿੱਚ ਕੁਲਵੰਤ ਸਿੰਘ ਰਾਊਕੇ ਤੇ ਕਈ ਹੋਰ, ਇਹ ਅੱਜ ਇੰਡੀ- Punjab ਦੇ ਵਿੱਚ ਆ ਜਾਣੇ ਆ। ਤੇ ਅੰਮ੍ਰਿਤਪਾਲ ਤੇ ਉਹਦੇ ਇੱਕ ਦੋ ਹੋਰ ਸਾਥੀਆਂ ਦੀ ਸੁਣਵਾਈ ਅਦਾਲਤ ਦੇ ਵਿੱਚ ਹੈਗੀ ਜੀ ਬਾਈ ਤਰੀਕ ਨੂੰ, ਉਹਨਾਂ ਦੇ ਬਾਰੇ ਬਾਅਦ ਦੇ ਵਿੱਚ ਫੈਸਲਾ ਕੀਤਾ ਜਾਊਗਾ। ਹੁਣ ਕੁਝ ਕੁ ਲੋਕ ਤਾਂ ਇਹ ਗੱਲ ਕਹਿੰਦੇ ਆ ਵੀ ਭਾਈ ਚਲੋ ਇਹ ਇੱਕ ਬੜੀ ਚੰਗੀ ਗੱਲ ਆ ਵੀ ਇਹ ਅਸਾਮ ਦੀ ਜੇਲ੍ਹ ਤੋਂ, ਡਿਬਰੂਗੜ੍ਹ ਦੀ ਜੇਲ੍ਹ ਤੋਂ ਤੇ Punjab ਦੇ ਵਿੱਚ ਸ਼ਿਫਟ ਹੋ ਰਹੇ ਆ, ਟੱਬਰ ਦੇ ਜੀਆਂ ਨੂੰ ਮਿਲਣਾ ਸੌਖਾ ਹੋ ਜਾਊਗਾ। ਬੰਦਾ ਚਲੋ ਭਾਵੇਂ ਜੇਲ੍ਹ ਦੇ ਵਿੱਚ ਆ, ਆਪਦੇ Punjab ਦੇ ਜੇਲ੍ਹ ਦੇ ਵਿੱਚ ਤਾਂ ਹੈ ਨਾ, ਤੇ ਜੇ ਉੱਥੇ ਜਾਣਾ ਹੁੰਦਾ ਸੀਗਾ ਟੱਬਰ ਦੇ ਜੀਆਂ ਨੇ ਤਾਂ ਕਿੰਨੇ ਪੈਸੇ ਲੱਗਦੇ ਸੀ, ਕਿੰਨਾ ਸਮਾਂ ਲੱਗਦਾ ਸੀ। ਕੁਝ ਕੁ ਲੋਕ ਇਹ ਗੱਲ ਕਹਿੰਦੇ ਵੀ ਬੀਜੇਪੀ ਦੇ ਵੱਲੋਂ ਹੁਣ ਆਪਣੀਆਂ ਗੋਟੀਆਂ ਫਿੱਟ ਕੀਤੀਆਂ ਜਾ ਰਹੀਆਂ ਅੰਮ੍ਰਿਤਪਾਲ ਨੂੰ ਮੂਹਰੇ ਕਰਕੇ ਤੇ ਸ਼੍ਰੋਮਣੀ ਕਮੇਟੀ ਚੋਣਾਂ ਦੇ ਵਿੱਚ, ਤੇ ਉਹ ਚਾਹੂਗੀ ਜੀ ਕਿ ਸਾਡਾ ਧੜਾ ਕਾਬਜ਼ ਹੋਵੇ। ਸੋ ਇਸ ਤਰੀਕੇ ਦੀਆਂ ਖਬਰਾਂ, ਇਸ ਤਰੀਕੇ ਦੀਆਂ ਕਨਸੋਆਂ, ਬਾਕੀ ਦੇਖੋ ਕੀ ਬਣਦਾ ਜੀ।
ਜੀ ਬਿਲਕੁਲ, ਸਮਾਂ ਤੈਅ ਕਰ ਦਊਗਾ। ਖੈਰ, ਉਧਰ ਦੂਸਰੇ ਬੰਨੇ ਟਹਿਣਾ ਸਾਹਿਬ, ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵੀ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਜੀ, ਭਿੰਡਰਾਂ ਵਾਲਿਆਂ ਦੀ ਜਿਹੜੀ ਫੋਟੋ ਹੈ ਹਿਮਾਚਲ ਦੇ ਵਿੱਚ, ਉਹ ਝੰਡੇ ਜਿਹੜੇ ਫੋਟੋ ਵਾਲੇ ਲਗਾ ਕੇ ਤੇ ਗਏ ਸੀ ਕੁਝ ਕੁ ਲੋਕ, ਕੁਝ ਕੁ ਮੁੰਡੇ, ਤੇ ਉਹ ਫੋਟੋ ਲਾਉਣ ਦੀ ਗੱਲ ਕੀਤੀ ਗਈ, ਬਹੁਤ ਜ਼ਿਆਦਾ ਰੌਲਾ ਪਿਆ ਤੇ ਇਹਦੀ ਜਥੇਦਾਰ ਸਾਹਿਬ ਦੇ ਵੱਲੋਂ ਵੀ ਨਿਖੇਧੀ ਕੀਤੀ ਗਈ ਹੈ ਜੀ।
ਹਾਂ ਬਿਲਕੁਲ ਜੀ, ਜਿਹੜੀ ਵੀਡੀਓ ਸ਼ਾਇਦ ਸਾਡੇ ਪਰਿਵਾਰਕ ਮੈਂਬਰਾਂ ਨੇ ਵੀ ਦੇਖੀ ਹੋਵੇ, ਮੈਂ ਵੀ ਦੇਖੀ ਆ, ਉਹਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਵਿੱਚ ਜਾ ਰਹੇ ਆ ਕੁਝ ਕੁ ਨੌਜਵਾਨ Punjabi ਮੁੰਡੇ, ਸਿੱਖ ਮੁੰਡੇ ਜਿਹੜੇ ਜਿਹੜੇ ਕਿ ਮੋਟਰਸਾਈਕਲਾਂ ਦੇ ਉੱਤੇ ਜਾ ਰਹੇ ਆ ਤੇ ਉਹਨਾਂ ਦੇ ਮੋਟਰਸਾਈਕਲਾਂ ਦੇ ਉੱਤੇ ਝੰਡੇ ਲੱਗੇ ਹੋਏ ਆ। ਉਹਨਾਂ ਝੰਡਿਆਂ ਦੇ ਵਿੱਚ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਝੰਡਾ ਵੀ ਆ, ਉਹਦੇ ਵਿੱਚ ਬਾਕੀ ਸਿੱਖੀ ਦੇ ਝੰਡੇ ਵੀ ਆ।
ਤੇ ਕੁਝ ਕੁ ਲੋਕ ਹਿਮਾਚਲ ਪ੍ਰਦੇਸ਼ ਦੇ ਉਹਨਾਂ ਝੰਡਿਆਂ ਨੂੰ ਲਾਹ ਰਹੇ ਆ, ਤੇ ਜਦੋਂ ਉਹ ਲਾਹ ਰਹੇ ਆ, ਪਾੜ ਰਹੇ, ਤੇ ਉਸ ਵੇਲੇ ਕੋਲੇ ਹਿਮਾਚਲ ਪ੍ਰਦੇਸ਼ ਦੀ ਪੁਲਿਸ ਦੇ ਮੁਲਾਜ਼ਮ ਵੀ ਖੜੇ ਆ। ਇਹ ਜਦੋਂ ਵੀਡੀਓ ਵਾਇਰਲ ਹੋਈ ਤਾਂ ਫਿਰ Punjab ਦੇ ਵਿੱਚ ਇਹਦੀ ਕਾਫੀ ਤਿੱਖੀ ਪ੍ਰਤੀਕਿਰਿਆ ਆਈ ਆ। ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਗੱਲ ਕਹੀ ਆ ਕਿ ਇਹ ਗੱਲਾਂ ਬਰਦਾਸ਼ਤ ਨਹੀਂ ਹੋਣਗੀਆਂ ਜੋ ਕੁਝ ਕੀਤਾ ਜਾ ਰਿਹਾ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇਹ ਤਾਂ ਦੋ ਜਿਹੜੇ ਹੈਗੇ ਨੇ ਧਰਮਾਂ ਦੇ ਵਿੱਚ ਜਾਂ ਫਿਰਕਿਆਂ ਦੇ ਵਿੱਚ ਫਿਰਕਾ ਪ੍ਰਸਤੀ ਪੈਦਾ ਕਰਨ ਦੀ ਕੋਸ਼ਿਸ਼ ਹੈਗੀ ਆ। ਉਹਨਾਂ ਨੇ ਕਿਹਾ ਜੀ ਕਿ ਦੇਖੋ, ਸਿੱਖ ਕੌਮ ਆਪਦੇ ਜਿਹਨੂੰ ਵੀ ਆਈਡੀਅਲ ਮੰਨਦੀ ਆ ਉਹਨੂੰ ਮੂਹਰੇ ਲਾ ਕੇ ਜਾਂ ਉਹਦੀ ਫੋਟੋ ਲਾ ਕੇ ਜਾ ਰਹੀ ਹੈ, ਤਾਂ ਤੁਹਾਨੂੰ ਇਸ ਗੱਲ ਦੀ ਦਿੱਕਤ ਕੀ ਹੈ? ਉਹਨਾਂ ਨੇ ਇਸ ਗੱਲ ਦੀ ਮੰਗ ਕੀਤੀ ਕਿ ਇਹਨਾਂ ਪੁਲਿਸ ਮੁਲਾਜ਼ਮਾਂ ਤੇ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਰੋਕਿਆ ਨਹੀਂ, ਜਿਨ੍ਹਾਂ ਨੇ ਆਹ ਹਰਕਤ ਕੀਤੀ ਆ, ਇਹਨਾਂ ਦੇ ਖਿਲਾਫ ਬਣਦੀ ਸਰਦੀ ਕਾਰਵਾਈ ਕੀਤੀ ਜਾਵੇ। ਸੋ ਵੇਹਨੇ ਕੀ ਬਣਦਾ। ਪਰ ਜਦੋਂ ਵੀ ਗਰਮੀ ਦਾ ਮਹੀਨਾ ਸ਼ੁਰੂ ਹੁੰਦਾ ਨਾ, Punjab ਦੇ ਕੁਝ ਲੋਕਾਂ ਤੇ ਹਿਮਾਚਲ ਦੇ ਕੁਝ ਲੋਕਾਂ ਦੇ ਵਿੱਚ ਆਪਸੀ ਤਕਰਾਰ ਦੀਆਂ ਖਬਰਾਂ ਆਉਣ ਲੱਗ ਜਾਂਦੀਆਂ। ਤੁਹਾਨੂੰ ਚੇਤੇ ਹੋਣਾ ਪਿਛਲੇ ਸਾਲ ਤਾਂ ਟੈਕਸੀ ਯੂਨੀਅਨਾਂ ਨੇ ਇੱਕ ਦੂਜੇ ਦੇ ਖਿਲਾਫ ਮਤੇ ਵੀ ਪਾਸ ਕਰ ਲਏ ਸੀ, ਕਿਉਂਕਿ Punjab ਦੇ ਕੁਝ ਲੋਕਾਂ ਦੇ ਨਾਲ ਹਿਮਾਚਲ ਪ੍ਰਦੇਸ਼ ਦੇ ਵੱਖ-ਵੱਖ ਥਾਵਾਂ ਦੇ ਉੱਤੇ ਬਦਸਲੂਕੀ ਹੋਈ ਸੀ। ਜਦੋਂ ਉੱਥੇ ਟੂਰਿਸਟ ਦੇ ਤੌਰ ਦੇ ਉੱਤੇ ਅਸੀਂ ਜਾਂਦੇ ਹਾਂ ਤੇ ਕਈ ਵਾਰੀ ਕੁਝ ਨਾ ਕੁਝ ਮਾੜਾ ਤਜਰਬਾ ਵੀ ਹੁੰਦਾ। ਸੋ ਇੱਥੇ ਪਤਾ ਨਹੀਂ ਇਹ ਗੱਲਬਾਤ ਦੀ ਸ਼ੁਰੂਆਤ ਕਿਉਂ ਹੋਈ ਹੋਊਗੀ, ਕਿਵੇਂ ਹੋਈ ਹੋਊਗੀ, ਤਾਂ ਬਾਅਦ ਦੀ ਗੱਲ ਆ। ਪਰ ਜੋ ਵੀਡੀਓ ਦੇ ਵਿੱਚ ਆਇਆ ਉਵੇਂ ਝੰਡੇ ਲਾਹੁਣੇ, ਝੰਡੇ ਪਾੜਨੇ ਤੇ ਬੰਦਿਆਂ ਨੂੰ ਉਕਸਾਉਣਾ, ਇਹ ਇੱਕ ਮਾੜੀ ਗੱਲ ਹੈਗੀ ਹੈ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਜਿਨ੍ਹਾਂ ਨੇ ਕਿ ਅਸਤੀਫਾ ਦੇ ਦਿੱਤਾ ਸੀ, ਉਹਨਾਂ ਦਾ ਅਸਤੀਫਾ ਫਿਰ ਤੋਂ ਨਾਮਨਜ਼ੂਰ ਕਰ ਦਿੱਤਾ ਗਿਆ।
ਬਿਲਕੁਲ ਜੀ, ਉਹਨਾਂ ਦਾ ਅਸਤੀਫਾ ਜਿਹੜਾ ਉਹ ਨਾਮਨਜ਼ੂਰ ਕੀਤਾ ਗਿਆ ਤੇ ਇਹ ਗੱਲ ਕਹੀ ਗਈ ਆ ਕਿ ਅਸਤੀਫਾ ਜਿਹੜਾ ਉਹ ਉਹਦੇ ਬਾਰੇ ਮੈਨੂੰ ਸਮਾਂ ਦਿਓ। ਉਹ ਕਹਿੰਦੇ ਜੀ ਕਿ ਮੈਨੂੰ ਘੱਟੋ ਘੱਟ ਦੋ ਦਿਨ ਦਿਓ ਤੇ ਮੈਂ ਦੋ ਦਿਨ ਦੇ ਵਿੱਚ ਵਿਚਾਰ ਕਰਕੇ ਫੇਰ ਦੱਸਦਾ ਵੀ ਭਾਈ ਇਸ ਅਸਤੀਫੇ ਦੇ ਬਾਰੇ ਮੈਂ ਕੀ ਫੈਸਲਾ ਕਰਨਾ। ਸੋ ਮਤਲਬ ਇਹ ਜੀ ਕਿ ਉਹ ਕੱਲ੍ਹ ਤੱਕ ਦੱਸਣਗੇ ਵੀ ਕੀ ਕਰਨਾ ਕੀ ਨਹੀਂ ਕਰਨਾ। ਉਹਨਾਂ ਨੇ ਗੱਲ ਕਲੀਅਰ ਕਰਤੀ ਹੈ ਕਿ ਮੈਨੂੰ ਹਾਲੇ ਸਮਾਂ ਚਾਹੀਦਾ। ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਦੇਖੋ, ਇਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੇ ਉੱਤੇ ਕਈ ਤਰ੍ਹਾਂ ਦੇ ਕਾਜ ਖੜੇ ਆ, ਪਰ ਕੱਲ੍ਹ ਵਾਲੀ ਮੀਟਿੰਗ ਦੇ ਵਿੱਚ ਉਹਨਾਂ ਨੇ ਸਿਰਫ ਇਸੇ ਵਿਸ਼ੇ ਦੇ ਉੱਤੇ ਚਰਚਾ ਕੀਤੀ ਆ ਕਿ ਕੀ ਇਹਨਾਂ ਦੇ ਆਪਣਾ ਅਸਤੀਫੇ ਨੂੰ ਮਨਜ਼ੂਰ ਕਰਨਾ ਕਿ ਨਹੀਂ ਕਰਨਾ, ਤੇ ਉਹ ਅਸਤੀਫਾ ਕੱਲ੍ਹ ਧਾਮੀ ਸਾਹਿਬ ਦਾ ਮਨਜ਼ੂਰ ਨਹੀਂ ਕੀਤਾ ਗਿਆ। ਤੇ ਉਸ ਤੋਂ ਬਾਅਦ ਕਮੇਟੀ ਮੈਂਬਰ ਆ ਜਿਹੜੇ ਉਹ ਧਾਮੀ ਸਾਹਿਬ ਦੇ ਘਰ ਦੇ ਵਿੱਚ ਵੀ ਪਹੁੰਚੇ ਆ, ਉਹਨਾਂ ਨੂੰ ਮਨਾਉਣ ਵਾਸਤੇ ਪਹੁੰਚੇ ਆ, ਉਹਨਾਂ ਦੇ ਨਾਲ ਗੱਲਬਾਤ ਉਹਨਾਂ ਨੇ ਕੀਤੀ ਆ। ਪਰ ਧਾਮੀ ਸਾਹਿਬ ਨੇ ਉੱਥੇ ਗੱਲ ਕਹੀ ਹੈ ਜੀ ਕਿ ਮੈਨੂੰ ਤੁਸੀਂ ਦੋ ਦਿਨ ਦਾ ਸਮਾਂ ਦਿਓ, ਮੈਂ ਦੋ ਦਿਨਾਂ ਦੇ ਵਿੱਚ ਫੈਸਲਾ ਕਰਕੇ ਦੱਸਦਾ ਜੀ ਕਿ ਅਸਤੀਫਾ ਵਾਪਸ ਲੈਣਾ ਜਾਂ ਫਿਰ ਨਹੀਂ ਲੈਣਾ। ਹੁਣ ਲੱਗ ਜੂਗਾ ਪਤਾ ਜੀ, ਕੱਲ੍ਹ ਜਾਂ ਪਰਸੋਂ ਤੱਕ ਪਤਾ ਲੱਗ ਜੂਗਾ ਇਸ ਗੱਲ ਦਾ ਵੀ ਉਹ ਅਸਤੀਫਾ ਵਾਪਸ ਲੈਂਦੇ ਕਿ ਨਹੀਂ ਲੈਂਦੇ। ਪਰ ਅਗਲੀ ਗੱਲ ਮਹੱਤਵਪੂਰਨ ਇੱਕ ਹੋਰ ਆ, ਉਹ ਇਹ ਹੈ ਜੀ ਕਿ ਅਠਾਈ ਤਰੀਕ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਲਾਨਾ ਬਜਟ ਪੇਸ਼ ਹੋਣਾ।
ਇਹਦੇ ਵਿੱਚ ਪ੍ਰਧਾਨ ਸਾਹਿਬ ਦੀ ਅਗਵਾਈ ਬੜੀ ਜ਼ਰੂਰੀ ਹੁੰਦੀ ਵੀ ਪ੍ਰਧਾਨ ਦੀ ਅਗਵਾਈ ਦੇ ਵਿੱਚ ਹੀ ਸਾਰਾ ਕੁਝ ਹੁੰਦਾ। ਪਰ ਗੱਲ ਇਹ ਜੀ ਕਿ ਇਸ ਥਾਂ ਦੇ ਉੱਤੇ ਹੁਣ ਦੇਖਦੇ ਕੀ ਬਣਦਾ, ਵੀ ਜੇ ਤਾਂ ਉਹ ਆਪਣਾ ਅਸਤੀਫਾ ਵਾਪਸ ਲੈ ਲੈਂਦੇ ਆ ਤਾਂ ਗੱਲ ਹੋਰ ਹੋਊਗੀ, ਜੇ ਨਹੀਂ ਵਾਪਸ ਲੈਂਦੇ ਤੇ ਫਿਰ ਭਾਈ ਮੋੜ ਹੋਰ ਕੱਟੂਗੀ ਗੱਲ। ਪਰ ਇਸ ਵੇਲੇ ਸਭ ਦਾ ਧਿਆਨ ਇਸ ਗੱਲ ਦੇ ਵੱਲ ਟਿਕਿਆ ਹੋਇਆ ਵੀ ਸਿੱਖੀ ਦੀਆਂ ਸਫਾਂ ਦੇ ਵਿੱਚ ਚੱਲ ਕੀ ਕੀ ਰਿਹਾ, ਜੋ ਕੁਝ ਹੋ ਰਿਹਾ ਉਹਦਾ ਆਪਣੀ ਸਿੱਖੀ ਦੇ ਉੱਤੇ ਅਸਰ ਕੀ ਕੀ ਪੈਂਦਾ। ਸੋ ਇਹਦੇ ਵੱਲ ਸਭ ਦਾ ਧਿਆਨ ਟਿਕਿਆ ਹੋਇਆ। ਕਦੇ ਕੋਈ ਲੜ ਪਿਆ, ਕਦੇ ਕੋਈ ਭਿੜ ਪਿਆ, ਕਦੇ ਕਿਸੇ ਨੇ ਤਵਾ ਲਾਤਾ, ਕਦੇ ਕੋਈ ਰੁੱਸ ਗਿਆ, ਕਦੇ ਕੋਈ ਮੰਨ ਗਿਆ, ਕਦੇ ਕੋਈ ਹੋਰ ਧੜੇ ਹੀ ਚਲਾ ਗਿਆ, ਕਦੇ ਕੋਈ ਬਾਗੀ ਹੋ ਗਿਆ, ਕਦੇ ਕੋਈ ਨਹੀਂ ਹੋ ਗਿਆ। ਕੁਛ ਫਿਲਹਾਲ ਤਾਂ ਇਹੀ ਕੁਛ ਚੱਲੀ ਜਾਂਦਾ ਜੀ।
ਜੀ। ਤੇ ਟਹਿਣਾ ਸਾਹਿਬ, ਉਧਰ ਅਕਾਲੀ ਆਗੂਆਂ ਨੇ ਕਹਿੰਦੇ ਭਰਤੀ ਕਮੇਟੀ ਦੀ ਪ੍ਰਕਿਰਿਆ ਤੇ ਵੀ ਸਵਾਲ ਖੜੇ ਕੀਤੇ ਨੇ ਜੀ, ਕੀ ਕਹਿਣਾ ਉਹਨਾਂ ਦਾ?
ਬਿਲਕੁਲ ਜੀ, ਅੱਜ ਅਠਾਰਾਂ ਤਰੀਕ ਆ ਤੇ ਤਰੀਕ ਦੇ ਮੁਤਾਬਕ ਨਿਯਮਾਂ ਦੇ ਜੋ ਉਹਨਾਂ ਨੇ ਕਿਹਾ ਸੀ ਵੀ ਭਾਈ ਅਸੀਂ ਅਠਾਰਾਂ ਤਰੀਕ ਨੂੰ ਭਰਤੀ ਪ੍ਰਕਿਰਿਆ ਸ਼ੁਰੂ ਕਰ ਦੇਣੀ ਆ, ਉਹਦੇ ਮੁਤਾਬਕ ਜਿਹੜੀ ਸੱਤ ਮੈਂਬਰੀ ਕਮੇਟੀ ਸੀ ਦੋ ਤਰੀਕ ਨੂੰ, ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਤੋਂ ਬਣਾਈ, ਉਹ ਸੱਤ ਮੈਂਬਰੀ ਕਮੇਟੀ ਦੇ ਵਿੱਚ ਹੁਣ ਮੈਂਬਰ ਪੰਜ ਰਹਿ ਗਏ, ਦੋਵਾਂ ਨੇ ਅਸਤੀਫਾ ਦਿੱਤਾ ਹੋਇਆ। ਇਸ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਭਰਤੀ ਮੁਹਿੰਮ ਅੱਜ ਸ਼ੁਰੂ ਕੀਤੀ ਜਾਣੀ ਹੈ ਤੇ ਇਹ ਭਰਤੀ ਮੁਹਿੰਮ ਸ਼ੁਰੂ ਹੋਣੀ ਜੀ ਇੱਥੋਂ ਅਕਾਲ ਤਖਤ ਸਾਹਿਬ ਤੋਂ। ਉਹਨਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਸਿਧਾਂਤਾਂ ਦੇ ਮੁਤਾਬਕ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਕਹੇ ਮੁਤਾਬਕ ਭਰਤੀ ਕਰ ਰਹੇ ਹਾਂ ਤੇ ਜਿਹੜੇ ਬਾਕੀ ਨੇ ਅਕਾਲੀ ਆਗੂ ਉਹਨਾਂ ਦੀ ਭਰਤੀ ਕੋਈ ਭਰਤੀ ਨਹੀਂ ਆ। ਹੁਣ ਲੰਘੇ ਕੱਲ੍ਹ ਜਿਹੜਾ ਬਾਦਲ ਧੜਾ, ਉਹਦੇ ਵੱਲੋਂ ਡਾਕਟਰ ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੂੰਦੜ, ਗੁਲਜ਼ਾਰ ਸਿੰਘ ਰਣੀਕੇ ਤੇ ਕਈ ਹੋਰਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਇਹਦੇ ਵਿੱਚ ਇਹ ਗੱਲ ਕਹੀ ਹੈ ਵੀ ਜਿਹੜੀ ਇਹ ਭਰਤੀ ਕਰਨ ਲੱਗੇ ਆ, ਇਹ ਕਾਹਦੀ ਭਰਤੀ ਕਰਨ ਲੱਗੇ ਆ, ਕਿਹੜੇ ਅਕਾਲੀ ਦਲ ਦੀ ਭਰਤੀ ਕਰਨ ਲੱਗੇ ਆ, ਪਹਿਲਾਂ ਤਾਂ ਸਾਨੂੰ ਇਹ ਗੱਲ ਦੱਸਣ। ਉਹ ਕਹਿੰਦੇ ਵੀ ਦੇਖੋ ਕਿ ਆਪਾਂ ਪਾਰਟੀ ਬਣਾ ਕੇ ਇਹ ਗੱਲ ਕਰਨਾ ਵੀ ਮੈਂ ਆਪਣੀ ਪਾਰਟੀ ਦੇ ਵਿੱਚ ਭਰਤੀ ਮੁਹਿੰਮ ਸ਼ੁਰੂ ਕੀਤੀ ਹੈ। ਇਹਨਾਂ ਦੀ ਪਾਰਟੀ ਕਿਹੜੀ ਹੈ? ਜਿਹੜੇ ਅਕਾਲੀ ਦਲ ਦੀ ਇਹ ਭਰਤੀ ਕਰਨ ਲੱਗੇ ਆ, ਉਹ ਅਕਾਲੀ ਦਲ ਕਦੋਂ ਰਜਿਸਟਰਡ ਕਰਵਾਇਆ ਇਹਨਾਂ ਨੇ? ਇਹਨਾਂ ਦੇ ਅਕਾਲੀ ਦਲ ਨੂੰ ਰਜਿਸਟ੍ਰੇਸ਼ਨ ਮਿਲੀ ਆ? ਕਿਹੜਾ ਅਕਾਲੀ ਦਲ ਆ ਇਹਨਾਂ ਦਾ? ਦੂਜੀ ਗੱਲ ਇਹ ਆ ਵੀ ਇਸ ਅਕਾਲੀ ਦਲ ਦਾ ਦਫ਼ਤਰ ਕਿੱਥੇ ਆ, ਫੋਨ ਨੰਬਰ ਕਿੱਥੇ ਆ, ਰਜਿਸਟ੍ਰੇਸ਼ਨ ਨੰਬਰ ਕਿੱਥੇ ਆ? ਦੱਸੋ ਵੀ ਜਿਹੜਾ ਇਹ ਪਰਫਾਰਮਾ ਬਣਾਇਆ ਇਹਨਾਂ ਨੇ ਅਕਾਲੀ ਦਲ ਦੀ ਭਰਤੀ ਵਾਲਾ, ਉਹ ਦੱਸੋ ਜੀ ਵੀ ਕਿੱਥੇ ਆ ਤੇ ਕਿਵੇਂ ਜੇ ਹੈਗਾ। ਫਿਰ ਇਹਨਾਂ ਨੇ ਕਿਹਾ ਵੀ ਜਿਹੜੇ ਪੈਸੇ ਹੋਣਗੇ ਭਰਤੀ ਮੁਹਿੰਮ ਦੇ ਮੈਂਬਰਸ਼ਿਪ ਦੇ, ਉਹ ਕਿਹੜੇ ਅਕਾਊਂਟ ਦੇ ਵਿੱਚ ਰੱਖੇ ਜਾਣਗੇ, ਇਹ ਦੱਸਿਆ ਜਾਵੇ। ਸੋ ਗੱਲ ਤਾਂ ਉਹਨਾਂ ਦੀ ਅਪ ਟੈਕਨੀਕਲ ਤੌਰ ਦੇ ਉੱਤੇ ਗੱਲ ਗਲਤ ਨਹੀਂ ਹੈਗੀ ਵੀ ਆਪਾਂ ਕੋਈ ਅਦਾਰਾ ਬਣਾ ਕੇ, ਸੰਸਥਾ ਬਣਾ ਕੇ ਕਹਿਣਾ ਨਾ ਵੀ ਉਹਦੇ ਮੈਂਬਰ ਭਰਤੀ ਕਰਨੇ ਆ। ਇਹਨਾਂ ਨੇ ਕੋਈ ਹਾਲੇ ਅਦਾਰਾ ਬਣਾ ਕੇ, ਸੰਸਥਾ ਬਣਾ ਕੇ, ਇਹਨਾਂ ਦੇ ਕੋਲ ਤਾਂ ਭਰਤੀ ਮੁਹਿੰਮ ਦਾ ਕੋਈ ਇਸ ਤਰੀਕੇ ਨਾਲ ਹੈ ਹੀ ਨਹੀਂ, ਅਧਿਕਾਰ ਨਹੀਂ ਹੈਗਾ। ਸੋ ਵੇਹਨੇ ਕੀ ਬਣਦਾ। ਪਰ ਕੱਲ੍ਹ ਚਰਨਜੀਤ ਸਿੰਘ ਬਰਾੜ ਨੇ ਗੱਲ ਕਹੀ ਆ ਵੀ ਹੁਣ ਉਹ ਲੋਕ ਸਵਾਲ ਕਰਦੇ ਆ ਜਿਹੜੇ ਲੋਕ ਵਾਰ-ਵਾਰ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਭੱਜੇ ਹੋਏ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇਹ ਇਹਨਾਂ ਲੋਕਾਂ ਦੀ ਸੋਚ ਆ, ਇਹ ਉਹਨਾਂ ਲੋਕਾਂ ਦੀ ਸਮਝ ਆ ਵੀ ਭਾਈ ਇਹ ਅਕਾਲੀ ਦਲ ਨੂੰ ਫਰਾਡ ਕਹੀ ਜਾਂਦੇ ਆ ਵੀ ਭਾਈ ਇਹ ਫਰਾਡ ਹੈਗਾ, ਇਹ ਬੰਦੇ ਫਰਾਡ ਹੈਗੇ, ਕਮੇਟੀ ਫਰਾਡ ਹੈਗੀ ਆ। ਸੋ ਇਸ ਤਰੀਕੇ ਦੀਆਂ ਗੱਲਾਂ ਕਰਦੇ ਆ। ਮਤਲਬ ਫਿਰ ਗੱਲ ਉੱਥੇ ਆ ਕੇ ਮੁੱਕਦੀ ਆ ਵੀ ਰੌਲਾ ਵਧਿਆ ਪਿਆ, ਰੌਲਾ ਤਿੱਖਾ ਹੋਇਆ ਪਿਆ ਤੇ ਪਤਾ ਨਹੀਂ ਕਿਹੜੇ ਪਾਸੇ ਜਾ ਕੇ ਮੁੱਕਣਾ ਜੀ।
ਜੀ। ਤੇ ਟਹਿਣਾ ਸਾਹਿਬ, ਉਧਰ ਹੁਣ ਕਹਿੰਦੇ ਕਿ ਜਿਹੜੇ ਡੀਜੀਪੀ ਸਾਹਿਬ ਹੈ ਉਹਨਾਂ ਦੇ ਵੱਲੋਂ ਵੀ ਇੱਕ ਗੱਲ ਕਹੀ ਗਈ ਹੈ ਕਿ ਥਾਣੇ ਦੇ ਵਿੱਚ ਦੋ ਸਾਲ ਤੋਂ ਵੱਧ ਮੁਨਸ਼ੀ ਜਿਹੜੇ ਉਹ ਨਹੀਂ ਰਹਿ ਸਕਣਗੇ ਜੀ, ਏਦਾਂ ਕਿਉਂ?
ਹਾਂ ਬਿਲਕੁਲ ਜੀ, ਇਹ ਗੱਲ ਬੜੀ ਮਹੱਤਵਪੂਰਨ ਆ ਤੇ ਇਹ ਮੈਂ ਸੋਚਦਾ ਵੀ ਚਲੋ ਇਹ ਵਧੀਆ ਗੱਲ ਵੀ ਆ, ਕਿਉਂਕਿ ਨਾ ਕਿਸੇ ਵੀ ਥਾਣੇ ਦੇ ਵਿੱਚ ਜਾਂ ਕਿਸੇ ਵੀ ਅਦਾਰੇ ਦੇ ਵਿੱਚ ਇੱਕੋ ਥਾਂ ਦੇ ਉੱਤੇ ਲੰਮਾ ਸਮਾਂ ਕੋਈ ਵੀ ਰਵੇ ਨਾ, ਤੇ ਫਿਰ ਉਹਦੇ ਵਿੱਚੋਂ ਕੁਛ ਕਰ ਦਿਖਾਉਣ ਦੀ ਖਿੱਚ ਵੀ ਮੁੱਕ ਜਾਂਦੀ ਆ, ਫਿਰ ਉਹ ਲੇਜ਼ੀ ਹੋ ਜਾਂਦੇ ਬੰਦੇ, ਤੇ ਇਹਦੇ ਕਾਰਨ ਹੀ ਮੇਰੇ ਖਿਆਲ ਤੇ ਉਹ ਫਿਰ ਕਈ ਥਾਵਾਂ ਤੇ ਮਹੀਨਾ ਜਾਂ ਹਫ਼ਤਾ ਵੀ ਸ਼ੁਰੂ ਹੋ ਜਾਂਦਾ, ਕਿਉਂਕਿ ਭੇਤੀ ਆਪਾਂ ਇੰਨੇ ਹੋ ਜਾਂਦੇ ਆ। ਸੋ ਹੁਣ Punjab ਪੁਲਿਸ ਦੇ ਡੀਜੀਪੀ ਨੇ ਗੱਲ ਕਹੀ ਆ ਕਿ ਕਿਸੇ ਵੀ ਥਾਣੇ ਦੇ ਵਿੱਚ ਕਿਸੇ ਵੀ ਥਾਣੇ ਦੇ ਵਿੱਚ ਦੋ ਸਾਲ ਤੋਂ ਵੱਧ ਸਮਾਂ ਦੋ ਸਾਲ ਤੋਂ ਵੱਧ ਸਮਾਂ ਮੁਨਸ਼ੀ ਨਹੀਂ ਰਹੂਗਾ, ਦੋ ਸਾਲਾਂ ਬਾਅਦ ਉਹਦੀ ਬਦਲੀ ਕੀਤੀ ਹੀ ਜਾਊਗੀ। ਉਹਨਾਂ ਨੇ ਕਿਹਾ ਜੀ ਕਿ ਇਹਦੇ ਨਾਲ ਰੋਟੇਸ਼ਨ ਦੇ ਵਿੱਚ ਵੀ ਰੋਟੇਸ਼ਨ ਦੇ ਵਿੱਚ ਹੀ ਉਹਨਾਂ ਦੀ ਬਦਲੀ ਆਪੇ ਹੋ ਜਾ ਕਰਨੀ ਆ, ਤੇ ਉਹ ਕਹਿੰਦੇ ਜੀ ਕਿ ਆਉਂਦੇ ਸਮੇਂ ਦੇ ਵਿੱਚ ਇਹ ਕੰਮ ਅਸੀਂ ਸ਼ੁਰੂ ਕਰਤਾ। ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਉਹਨਾਂ ਨੇ ਕਿਹਾ ਕਿ ਜਿਹੜੇ ਹੈਗੇ ਪੁਲਿਸ ਅਧਿਕਾਰੀ, ਜਿਹੜੇ ਕਿ ਐਸ ਐਚ ਓ ਆ, ਇੰਸਪੈਕਟਰ ਆ, ਡੀ ਐਸ ਪੀ ਆ, ਹੋਰ ਆ, ਇਹਨਾਂ ਦੀ ਤਿੰਨ ਸਾਲ ਬਾਅਦ ਕੀਤੀ ਹੋਈ ਕਾਰਗੁਜ਼ਾਰੀ ਦਾ ਮੁਲਾਂਕਣ ਹੋਇਆ ਕਰੂਗਾ। ਵੀ ਜਿਵੇਂ ਇਹਨਾਂ ਨੇ ਕਿੰਨੇ ਤਸਕਰ ਫੜੇ ਆ, ਇਹਨਾਂ ਨੇ ਆਪਣੇ ਥਾਣੇ ਦੇ ਵਿੱਚ ਰਹਿੰਦੇ ਆ, ਇਲਾਕੇ ਦੇ ਵਿੱਚ ਰਹਿੰਦੇ ਆ, ਕਿੰਨੇ ਕੰਮ ਕੀਤੇ ਆ, ਕੀ ਇਹਨਾਂ ਨੇ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਕੀਤਾ, ਕੀ ਇਹਨਾਂ ਨੇ ਲੋਕਾਂ ਨੂੰ ਇਨਸਾਫ ਦਿੱਤਾ। ਸੋ ਉਹਨਾਂ ਦੀ ਕਾਰਗੁਜ਼ਾਰੀ ਤਿੰਨ ਸਾਲ ਦੀ ਦੇਖ ਕੇ ਉਹਦੇ ਆਧਾਰ ਦੇ ਉੱਤੇ ਇਹਨਾਂ ਨੂੰ ਰੱਖਿਆ ਜਾਂ ਕੱਢਿਆ ਜਾਇਆ ਕਰੂਗਾ ਜਾਂ ਕਰੀਏ ਬਦਲੀ ਕੀਤੀ ਜਾਇਆ ਕਰੂਗੀ। ਸੋ ਮੁਨਸ਼ੀ ਆ ਜਿਹੜੇ ਉਹ ਹਰ ਦੋ ਸਾਲ ਬਦਲੇ ਜਾਣਗੇ ਤੇ ਪੁਲਿਸ ਅਧਿਕਾਰੀਆਂ ਦੀ ਜਿਹੜੀ ਆ ਉਹ ਕਾਰਗੁਜ਼ਾਰੀ ਤਿੰਨ ਸਾਲ ਦੀ ਪੜਚੋਲ ਕਰਕੇ ਤੇ ਫਿਰ ਅਗਲਾ ਫੈਸਲਾ ਲਿਆ ਜਾਊਗਾ। ਉਹਨਾਂ ਨੇ ਕਿਹਾ ਜੀ ਕਿ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਆ, ਨਸ਼ਾ ਤਸਕਰਾਂ ਦੇ ਖਿਲਾਫ ਅਸੀਂ ਵੱਡੀ ਮੁਹਿੰਮ ਉਲੀਕੀ ਹੋਈ ਆ, ਕੋਈ ਆਉਂਦੇ ਸਮੇਂ ਦੇ ਵਿੱਚ ਦਿੱਕਤ ਨਹੀਂ, ਸਾਨੂੰ ਵੱਧ ਤੋਂ ਵੱਧ ਜਾਣਕਾਰੀਆਂ ਦਿਓ ਕਿ ਫਲਾਣੀ ਥਾਂ ਦੇ ਉੱਤੇ ਨਸ਼ਾ ਤਸਕਰ ਦਾ ਘਰ ਹੈਗਾ, ਫਲਾਣੀ ਥਾਂ ਦੇ ਉੱਤੇ ਨਸ਼ਾ ਤਸਕਰੀ ਆਹ ਕੁਝ ਕਰ ਰਹੇ ਆ। ਸੋ ਇਸ ਤਰੀਕੇ ਦੀਆਂ ਜਾਣਕਾਰੀਆਂ ਉਹ ਕਹਿੰਦੇ ਵੀ ਸਾਡੇ ਝੋਲੀ ਦੇ ਵਿੱਚ ਪਾਓ ਜੀ।
ਜੀ। ਤੇ ਟਹਿਣਾ ਸਾਹਿਬ, ਉਧਰ ਅਰਵਿੰਦ Kejriwal ਹੋਰੀ ਪੂਰਾ ਧਿਆਨ ਇਸ ਵੇਲੇ ludhiana ਵੱਲ ਲਗਾ ਰਹੇ ਨੇ ਤੇ ਉਹ ਕਹਿੰਦੇ ਕਿ ਉਧਰ ਸ਼ਕਤੀ ਪ੍ਰਦਰਸ਼ਨ ਕੀਤਾ ਜੀ ਲੁਧਿਆਣੇ ਦੇ ਵਿੱਚ।
ਤਾਂ ਬਿਲਕੁਲ ਉਹਨਾਂ ਨੇ ਕਰਨਾ ਹੀ ਹੈ ਜੀ, ਕਿਉਂਕਿ ਦੇਖੋ ਹੁਣ ਤਾਂ ਉਹਨਾਂ ਦਾ ਲੱਗਦਾ ਵੀ ਸਮਾਂ ਆ ਗਿਆ ਇਸ ਗੱਲ ਦੇ ਰੂਪ ਦੇ ਵਿੱਚ ਵੀ ਭਾਈ ਆਪਾਂ ਲੁਧਿਆਣੇ ਨੂੰ ਜਿੱਤ ਗਏ। ਹੁਣ ਤਾਂ ludhiana Punjab ਦੀ ਰਾਜਧਾਨੀ ਵਾਂਗੂ ਇਹ ਚਮਕਾਉਣਗੇ ਗੱਲਾਂ ਬਾਤਾਂ ਦੇ ਵਿੱਚ ਵੀ ਭਾਈ ਅਸੀਂ ਆ ਗਏ ਹਾਂ, ਅਸੀਂ ਛਾ ਗਏ ਹਾਂ, ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ। ਹੁਣ ਬੜਾ ਕੁਝ ਚੱਲਣਾ ਜੀ। ਲੁਧਿਆਣੇ ਦੇ ਵਿੱਚ ਪਹੁੰਚੇ Kejriwal ਹੋਰੀ, ਨਾਲ ਭਗਵੰਤ ਮਾਨ, ਨਾਲ ਕਈ ਮੰਤਰੀ, ਕਈ ਵਿਧਾਇਕ ਹੋਰ ਵੀ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ Punjab ਦੇ ਵਿੱਚ ਬਹੁਤ ਵੱਡੀ ਤਰੱਕੀ ਲੈ ਕੇ ਆਏ ਹਾਂ। ਤਿੰਨ ਸਾਲ ਹੋ ਗਏ ਜੀ ਉਹ ਕਹਿੰਦੇ ਸਾਡੀ ਸਰਕਾਰ ਬਣਿਆ ਨੂੰ, ਇਹਨਾਂ ਤਿੰਨ ਸਾਲਾਂ ਦੇ ਵਿੱਚ ਅਸੀਂ ਕਮਾਲ ਕਰਤੀ ਆ। ਅਸੀਂ ਤਿੰਨ ਸਾਲ ਦੇ ਵਿੱਚ ਓਨਾ ਕੰਮ ਕਰਕੇ ਦਿਖਾਇਆ ਜਿੰਨਾ ਕੁਝ ਹੁਣ ਤੱਕ ਕਿਸੇ ਵੀ ਪਾਰਟੀ ਦੇ ਵੱਲੋਂ ਕਰਕੇ ਨਹੀਂ ਦਿਖਾਇਆ ਗਿਆ। ਉਹ ਕਹਿੰਦੇ ਵੀ ਸਮੇਂ ਦੀ ਬਹੁਤ ਵੱਡੀ ਲੋੜ ਹੈ ਕਿ ਆਪਾਂ ਇਕੱਠੇ ਹੋ ਕੇ ਹੰਭਲਾ ਮਾਰੀਏ ਤੇ ਲੁਧਿਆਣੇ ਦੇ ਵਿੱਚ ਸਾਡੀ ਪਾਰਟੀ ਨੂੰ ਜਿਤਾਈਏ। ਉਹ ਕਹਿੰਦੇ ਇੰਡਸਟਰੀ ਖੇਤਰ ਦਾ ਬੁਰਾ ਹਾਲ ਕੀਤਾ ਪਿਛਲੀਆਂ ਸਰਕਾਰਾਂ ਨੇ, ਅਸੀਂ ਸਾਰਾ ਕੁਝ ਠੀਕ ਕਰ ਰਹੇ ਹਾਂ। ਸੋ ਜਿਵੇਂ ਆਪਦੀ ਪਾਰਟੀ ਪਾਰਟੀ ਦੀ ਪਿੱਠ ਆਪੇ ਥਾਪੜਨੀ ਹੁੰਦੀ, Kejriwal ਸਾਹਿਬ ਨੇ ਇਵੇਂ ਥਾਪੜੀ ਆ। ਤੇ ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਜਿਸ ਤਰੀਕੇ ਦੀਆਂ ਗੱਲਾਂ ਬਾਤਾਂ ਉਹਨਾਂ ਨੇ ਕੀਤੀਆਂ ਇਹ ਕੋਈ ਅਚੰਭੇ ਵਾਲੀਆਂ ਨਹੀਂ, ਸਾਰੀਆਂ ਸਿਆਸੀ ਪਾਰਟੀਆਂ ਇਵੇਂ ਹੀ ਕਰਦੀਆਂ ਹੁੰਦੀਆਂ। ਤੇ ਇਹ ਵੀ ਪਤਾ ਲੱਗਾ ਜੀ ਸੰਜੀਵ ਅਰੋੜਾ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ, ਇਹਨਾਂ ਨੂੰ ਬਹੁਤ ਜਲਦ ਮੰਤਰੀ ਮੰਡਲ ਦੇ ਵਿੱਚ ਬਿਨਾਂ ਚੋਣ ਲੜੇ ਤੋਂ ਲੈ ਲਿਆ ਜਾਣਾ, ਕਿਉਂਕਿ ਲੋਕਾਂ ਨੂੰ ਇਹ ਵੀ ਦਿਖਾਉਣਾ ਵੀ ਦੇਖੋ ਹੁਣ ਅਸੀਂ ਮੰਤਰੀ ਬਣਾਤਾ, ਤੁਸੀਂ ਐਮ ਐਲ ਏ ਬਣਾ ਦਿਓ ਤੇ ਤੁਹਾਡੇ ਹਲਕੇ ਦਾ ਕਿੰਨਾ ਵਿਕਾਸ ਹੋਊਗਾ, ਤੁਹਾਡੇ ਇਲਾਕੇ ਦਾ ਮੰਤਰੀ ਹੋਊਗਾ। ਲੋਕਾਂ ਨੂੰ ਇਹ ਗੱਲ ਜਚਾਉਣ ਦੀ ਕੋਸ਼ਿਸ਼ ਕੀਤੀ ਜਾਊਗੀ। ਤੇ ਫਿਰ ਜਦੋਂ ਮੰਤਰੀ ਬਣਾਤਾ ਤਾਂ ਸੰਜੀਵ ਅਰੋੜਾ ਦਾ ਅਸਤੀਫਾ ਵੀ ਲਿਆ ਜਾਊਗਾ ਰਾਜ ਸਭਾ ਦੀ ਮੈਂਬਰੀ ਤੋਂ। ਉਹਦੀ ਥਾਂ ਦੇ ਉੱਤੇ Kejriwal, ਮਨੀਸ਼ ਸਿਸੋਦੀਆ ਜਾਂ ਕੋਈ ਹੋਰ ਵੀ ਮ- ਬਣੂਗਾ ਜੀ ਰਾਜ ਸਭਾ ਦਾ ਮੈਂਬਰ। ਸੋ ਇਸ ਤਰੀਕੇ ਦੀ ਪੂਰੀ ਪਲੈਨਿੰਗ ਆ। ਇਸ ਪਲੈਨਿੰਗ ਨੂੰ ਇਹ ਇਵੇਂ ਸਿਰੇ ਚਾੜ੍ਹਦੇ ਆ ਜਾਂ ਇਹਦੇ ਵਿੱਚ ਕੋਈ ਤਬਦੀਲੀ ਕਰਦੇ ਆ, ਇਹ ਵਕਤ ਦੇ ਉੱਤੇ ਨਿਰਭਰ ਕਰਦੀ ਗੱਲ ਹੈ ਜੀ।
ਜੀ, ਤੇ ਟਹਿਣਾ ਸਾਹਿਬ, ਗੰਜੇਪਨ ਤੋਂ ਛੁਟਕਾਰਾ ਪਾਉਣ ਦੇ ਲਈ ਕਹਿੰਦੇ ਕੈਂਪ ਲਾਇਆ ਗਿਆ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਬਹੁਤ ਬੁਰਾ ਪ੍ਰਭਾਵ ਜਿਹੜਾ ਲੋਕਾਂ ਦੇ ਉੱਪਰ ਪਿਆ, ਅੱਖਾਂ ਨੂੰ ਲੈ ਕੇ ਕਈ ਸਾਰੀਆਂ ਸਮੱਸਿਆਵਾਂ ਹੋ ਗਈਆਂ ਤੇ ਹੁਣ ਕਹਿੰਦੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਜੀ ਇਹਨਾਂ ਦੇ ਉੱਤੇ।
ਦੇਖੋ ਗੱਲ ਇਹ ਹੈ ਜੀ ਕਿ ਅੱਜ ਕੱਲ੍ਹ ਨਾ ਹੈਗਾ ਸੋਸ਼ਲ ਮੀਡੀਆ ਦਾ ਦੌਰ। ਸੋਸ਼ਲ ਮੀਡੀਆ ਦੇ ਵਿੱਚ ਕੋਈ ਕਹੀ ਜਾਂਦਾ ਜੀ ਕਿ ਰੀਲ ਪਾ ਕੇ ਵੀ ਤੁਸੀਂ ਆਹ ਕੁਛ ਕਰੋ ਤੁਹਾਡੇ ਵਾਲ ਤਾਂ ਆ ਜਾਣੇ ਆ, ਕੋਈ ਕਹਿੰਦਾ ਜੀ ਤੁਸੀਂ ਆਹ ਕੁਝ ਕਰੋ ਜੀ ਤੁਹਾਡੇ ਗੋਡੇ ਤਾਂ ਠੀਕ ਹੋਣੇ ਆ, ਕੋਈ ਕੁਛ ਕਹਿੰਦਾ, ਉਹ ਕੁਛ ਕਹਿੰਦਾ, ਉਹ ਕੁਛ ਕਹਿੰਦਾ, ਇੱਦਾਂ ਦਾ ਕੁਝ ਚੱਲੀ ਹੀ ਜਾਂਦਾ। ਪਰ ਜਿਹੜੀ ਹੁਣ ਜਾਣਕਾਰੀ ਆਈ ਆ ਉਹ ਨਾ ਰੀਲਾਂ ਰੂਲਾਂ ਅੱਜ ਕੱਲ੍ਹ ਕਾਫੀ ਵਾਇਰਲ ਹੁੰਦੀਆਂ ਕਿ ਭਾਈ ਗੰਜੇਪਣ ਤੋਂ ਛੁਟਕਾਰਾ ਪਾਉਣ ਦੇ ਲਈ ਫਲਾਣੀ ਥਾਂ ਦੇ ਉੱਤੇ ਕੈਂਪ Punjab 'ਚ ਲੱਗ ਰਿਹਾ। ਇਹ ਕੈਂਪ ਆ ਜਿਹੜਾ ਜੀ ਉਹਦੇ ਵਿੱਚ ਲੇਪ ਕਰਦੇ ਸਿਰ ਦੇ ਉੱਤੇ, ਜਿਵੇਂ ਬੁਰਸ਼ ਦੇ ਨਾਲ ਆਪਾਂ ਪੇਂਟ ਨਹੀਂ ਕਰਦੇ ਹੁੰਦੇ ਇਸ ਤਰੀਕੇ ਦੇ ਨਾਲ, ਤੇ ਘਰੇ ਜਾ ਕੇ ਆਪਦਾ ਸਿਰ ਧੋ ਲਓ ਤੇ ਹਫ਼ਤੇ ਡੇਢ ਹਫ਼ਤੇ ਬਾਅਦ ਤੇ ਤੁਹਾਡੇ ਵਾਲ ਉੱਗਣੇ ਸ਼ੁਰੂ ਹੋ ਜਾਂਦੇ ਆ। ਸੋ ਇੱਥੇ ਕੈਂਪ ਲੱਗਾ ਜੀ ਸੰਗਰੂਰ ਦੇ ਵਿੱਚ ਇੱਕ ਮੰਦਿਰ ਦੇ ਵਿੱਚ, ਤੇ ਪਤਾ ਲੱਗਾ ਜੀ ਕਿ ਉੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚ ਗਏ। ਲੋਕ ਉੱਥੇ ਬਹੁਤ ਵੱਡੀ ਗਿਣਤੀ 'ਚ ਪਹੁੰਚੇ ਆ ਤੇ ਉਹਨਾਂ ਨੇ ਲੇਪ ਲਵਾ ਲਿਆ। ਜਦੋਂ ਉਹਨਾਂ ਨੇ ਘਰੇ ਜਾ ਕੇ ਸਿਰ ਧੋਤਾ ਤੇ ਉਹਨਾਂ ਨੂੰ ਅੱਖਾਂ ਦੀ ਸਮੱਸਿਆ ਆ ਗਈ, ਕਿਸੇ ਨੂੰ ਚਿਹਰਾ ਵਿਗੜ ਗਿਆ, ਕਿਸੇ ਦੇ ਕੋਈ ਧੱਫੜ ਨਿਕਲ ਆਏ, ਕਿਸੇ ਦੀਆਂ ਅੱਖਾਂ ਸੁੱਜ ਗਈਆਂ, ਕਿਸੇ ਨੂੰ ਕੋਈ ਸਮੱਸਿਆ, ਕਿਸੇ ਨੂੰ ਕੋਈ ਸਮੱਸਿਆ, ਯਾਨੀ ਕਿ ਇਨਫੈਕਸ਼ਨ ਵਾਲੀ ਸਮੱਸਿਆ ਹੋ ਗਈ ਆ। ਸੋ ਇਸ ਕਰਕੇ ਭਾਈ ਜਾਣਕਾਰੀ ਮਿਲੀ ਆ ਵੀ ਭਾਈ ਹੁਣ ਇੱਕ ਬੰਦੇ ਦੀ ਸ਼ਿਕਾਇਤ ਦੇ ਉੱਤੇ ਕੈਂਪ ਲਾਉਣ ਵਾਲੇ ਤੇ ਕੈਂਪ ਲਵਾਉਣ ਵਾਲੇ ਦੋਵਾਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ। ਦੇਖੋ ਮੈਂ ਅੱਗੇ ਵੀ ਬੇਨਤੀ ਕਰਦਾ ਹੁੰਦਾ, ਰੀਲਾਂ ਦੇ ਇਸ ਦੌਰ ਦੇ ਵਿੱਚ ਸਾਰਾ ਕੁਝ ਠੀਕ ਨਹੀਂ ਹੈਗਾ। ਸੋਸ਼ਲ ਮੀਡੀਆ ਦੇ ਉੱਤੇ ਵੈਦਗਿਰੀ ਸੌਦੇ ਦਾ ਵਿਸ਼ਾ ਬਣ ਗਈ ਹੈ। ਕੋਈ ਕਹਿੰਦਾ ਸਵੇਰੇ ਉੱਠ ਕੇ ਤੁਸੀਂ ਖੀਰਾ ਖਾ ਲਓ, ਕੋਈ ਕਹਿੰਦਾ ਬਿਲਕੁਲ ਨਾ ਖਾਓ, ਕੋਈ ਕਹਿੰਦਾ ਜੀ ਮੇਰੇ ਵਾਲੀ ਸ਼ਿਲਾਜੀਤ ਖਾ ਲਓ, ਕੋਈ ਕਹਿੰਦਾ ਬਿਲਕੁਲ ਨਾ ਖਾਓ, ਕੋਈ ਕਹਿੰਦਾ ਜੀ ਕਿ ਜਵੈਣ ਤੁਸੀਂ ਇਉਂ ਉਬਾਲ ਕੇ ਪੀ ਲਓ, ਕੋਈ ਕਹਿੰਦਾ ਇਉਂ ਬਿਲਕੁਲ ਨਾ ਪੀਓ। ਸਾਰੀ ਵੈਦ ਅੱਜ ਕੱਲ੍ਹ ਟੋਟਲੀ ਹਰ ਬੰਦਾ ਹੀ ਵੈਦ ਬਣਿਆ ਫਿਰਦਾ। ਸੋ Punjab ਦੇ ਲੋਕਾਂ ਨੂੰ ਥੋੜ੍ਹੀ ਜਿਹੀ ਆਦਤ ਵੀ ਆ ਵੀ ਜਿਵੇਂ ਕਿਹਾ ਕਿਸੇ ਨੇ ਉਵੇਂ ਮਗਰ ਲੱਗ ਜਾਣਾ। ਆਹ ਹੁਣ ਵਾਲਾਂ ਦੇ ਲੇਪ ਵਾਲੀ ਗੱਲ ਵੀ ਇਵੇਂ ਹੀ ਆ, ਤੇ ਵਿੱਚ ਹੀ ਲੋਕ ਇਹ ਗੱਲ ਕਹੀ ਜਾਂਦੇ ਹਾਂ ਜੀ ਮੈਂ ਮਹੀਨਾ ਪਹਿਲਾਂ ਲਵਾਇਆ ਸੀ ਲੇਪ, ਹੁਣ ਮੈਂ ਬਿਲਕੁਲ ਠੀਕ ਆ। ਪਤਾ ਨਹੀਂ ਹੁਣ ਕਿਹਦੀ ਮੰਨੀਏ ਤੇ ਕਿਹਦੀ ਨਾ ਮੰਨੀਏ, ਪਰ ਗੱਲ ਇਹ ਜੀ ਕਿ ਇਸ ਵੇਲੇ ਜਿਹੜਾ ਨੁਕਸਾਨ ਹੋਇਆ ਇਹ ਹੈਗੇ ਜੀ ਕਈ ਦਰਜਨ ਬੰਦੇ, ਕਈ ਦਰਜਨ ਬੰਦਿਆਂ ਦਾ ਨੁਕਸਾਨ ਹੋਇਆ ਤੇ ਹੁਣ ਉਹਨਾਂ ਦੇ ਵੱਲੋਂ ਪੁਲਿਸ ਦੇ ਕੋਲੇ ਸ਼ਿਕਾਇਤ ਦਰਜ ਕਰਵਾਈ ਗਈ ਹੈ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਦਰਬਾਰ ਸਾਹਿਬ ਦੇ ਸੋਨੇ ਦੇ ਪੱਤਰਿਆਂ ਦੀ ਧੁਆਈ ਦਾ ਕੰਮ ਸ਼ੁਰੂ ਹੋ ਗਿਆ ਜੀ।
ਹਾਂ ਬਿਲਕੁਲ ਜੀ, ਦਰਬਾਰ ਸਾਹਿਬ ਦੇ ਵਿੱਚ ਸੋਨੇ ਦੇ ਪੱਤਰਿਆਂ ਦੀ ਧੁਆਈ ਦਾ ਕੰਮ ਹਰ ਸਾਲ ਹੀ ਕੀਤਾ ਜਾਂਦਾ ਨਿਸ਼ਕਾਮ ਸੇਵਾ ਜੱਥਾ ਬਰਮਿੰਘਮ ਦੇ ਵੱਲੋਂ। ਹੁਣ ਵੀ ਉਹਨਾਂ ਨੇ ਸ਼ੁਰੂ ਕੀਤਾ ਦਸ ਤੋਂ ਲੈ ਕੇ ਪੰਦਰਾਂ ਕੁ ਦਿਨ ਦੇ ਵਿੱਚ ਵਿੱਚ, ਤੇ ਇਹ ਸੋਨੇ ਦੇ ਪੱਤਰਿਆਂ ਦੀ ਧੁਆਈ ਦਾ ਕੰਮ ਮੁਕੰਮਲ ਹੋ ਜਾਣਾ ਤੇ ਵੱਡੀ ਗਿਣਤੀ ਵਿੱਚ ਸੰਗਤ ਸ਼ਰਧਾਲੂ ਆ ਜਿਹੜੇ ਲੱਗੇ ਹੋਏ ਆ ਤੇ ਇੱਥੇ ਪੱਤਰਿਆਂ ਦੀ ਧੁਆਈ ਦਾ ਕੰਮ ਕਰਨ ਦੇ ਲਈ। ਪ੍ਰਦੂਸ਼ਣ ਦੇ ਕਰਕੇ, ਕਾਲਖ ਦੇ ਕਰਕੇ ਤੇ ਸੋਨੇ ਦੀ ਚਮਕ ਆ ਜਿਹੜੀ ਮੱਧਮ ਪੈ ਜਾਂਦੀ ਹੈ, ਤੇ ਹਰ ਸਾਲ ਹੀ ਇਸ ਮੱਧਮ ਨੂੰ ਠੀਕ ਕਰਨ ਦੇ ਲਈ ਤੇ ਫਿਰ ਇਹਦੀ ਧੁਆਈ ਦਾ ਕੰਮ ਕਰਨਾ ਪੈਂਦਾ, ਤੇ ਫਿਰ ਉਹ ਧੁਆਈ ਦਾ ਕੰਮ ਜਾਰੀ ਆ ਰੀਠਿਆਂ ਦੇ ਪਾਣੀ ਨਾਲ ਤੇ ਨਿੰਬੂ ਦੇ ਨਾਲ, ਯਾਨੀ ਕਿ ਜਿਹੜੀ ਇਹ ਹੈਗਾ ਕੁਦਰਤੀ ਤਰੀਕੇ ਦੇ ਨਾਲ ਤੇ ਜੋ ਸਧਾਰਨ ਤਰੀਕੇ ਦੇ ਨਾਲ ਇਹ ਸਾਰਾ ਕੁਝ ਕੀਤਾ ਜਾਂਦਾ, ਨਾ ਕਿ ਕੋਈ ਕੈਮ ਕੈਮੀਕਲ ਲਾਇਆ ਜਾਂਦਾ। ਸੋ ਲੰਘੇ ਕੱਲ੍ਹ ਗਿਆਨੀ ਰਘਵੀਰ ਸਿੰਘ ਨੇ ਤੇ ਹੋਰ ਜਿਹੜੀਆਂ ਵੱਖ-ਵੱਖ ਸ਼ਖਸੀਅਤਾਂ, ਗਿਆਨੀ ਸੁਲਤਾਨ ਸਿੰਘ, ਉਹਨਾਂ ਦੇ ਵੱਲੋਂ ਅਰਦਾਸ ਕਰਕੇ ਇਹਦੀ ਸ਼ੁਰੂਆਤ ਕਰਵਾਈ ਗਈ ਹੈ ਜੀ।
ਜੀ, ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ?
Punjab ਦੇ ਵਿੱਚ ਗਰਮੀ ਵੱਧ ਗਈ ਜੀ। ਵੈਸੇ ਤਾਂ ਲੰਘੇ ਕੱਲ੍ਹ Punjab ਦੇ ਵਿੱਚ ਥੋੜ੍ਹਾ ਜਿਹਾ ਮੌਸਮ ਦੇ ਵਿੱਚ ਬਦਲਾਅ ਆਇਆ ਵੀ ਥੋੜ੍ਹੀ ਜਿਹੀ ਵਿਚਾਲੇ ਹਵਾ ਦੇ ਵਿੱਚ ਨਮੀ ਜਿਹੀ ਹੈਗੀ ਆ, ਪਰ ਮੀਂਹ ਤਾਂ ਕਿਤੇ ਨਹੀਂ ਪਿਆ। ਦਿਨ ਇਸ ਵੇਲੇ ਜਦੋਂ ਆਪਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਪੂਰਾ ਨਿਖਰਿਆ ਹੋਇਆ ਤੇ ਵੇਹਨੇ ਭਾਈ ਕੀ ਬਣਦਾ, ਪਰ ਮੌਸਮ ਵਿਭਾਗ ਨੇ ਗੱਲ ਕਹੀ ਆ ਵੀ ਐਤਕੀ ਗਰਮੀ ਬੇਹੱਦ ਪੈਣੀ ਆ, ਸਵੇਰ ਦੇ ਵੇਲੇ ਤੋਂ ਲੈ ਕੇ ਤੇ ਰਾਤ ਦੇ ਵੇਲੇ ਤੱਕ ਵੱਟ ਕੱਢਦੀ ਗਰਮੀ ਪਿਆ ਕਰੂਗੀ ਤੇ ਐਤਕੀ ਪੰਤਾਲੀ ਸੰਤਾਲੀ ਡਿਗਰੀ ਟੈਂਪਰੇਚਰ ਆਮ ਰਿਹਾ ਕਰਨਾ। ਵੈਸੇ Punjab ਦੇ ਵਿੱਚ ਹੁਣ ਤੀਹ ਤੋਂ ਲੈ ਕੇ ਬੱਤੀ ਡਿਗਰੀ ਤੱਕ ਟੈਂਪਰੇਚਰ ਹੋ ਗਿਆ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਧੰਨਵਾਦ।